ਹਾਂਜੀ ਸਟੂਡੈਂਟ, ਆ ਜਾਓ ਵੀ ਸਾਰੇ ਜਲਦੀ ਜਲਦੀ, ਆਪਣੀ ਕਲਾਸ ਜਿਹੜੀ ਲਾਈਵ ਹੋ ਚੁੱਕੀ ਹੈ। ਸੋ ਜਿਨ੍ਹਾਂ ਨੇ ਪੀਐਸ ਟੈਟ ਕਲੀਅਰ ਕਰਨਾ ਬਈ, ਅੱਜ ਦੀ ਕਲਾਸ ਉਹ ਉਹਨਾਂ ਵਾਸਤੇ ਬਹੁਤ ਜ਼ਿਆਦਾ ਸਪੈਸ਼ਲ ਹੋਣ ਵਾਲੀ ਹੈ। ਸੋ ਜਿੰਨੇ ਵੀ ਤੁਸੀਂ ਬੱਚੇ ਵਾਚ ਕਰ ਰਹੇ, ਇੱਕ ਵਾਰੀ ਤੁਸੀਂ ਕਲਾਸ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਤਾਂ ਕਿ ਆਪਣੇ ਦੋਸਤਾਂ ਮਿੱਤਰਾਂ ਤੱਕ ਜਿਹੜੇ ਡੇਲੀ ਜੁੜਦੇ ਨੇ ਉਹਨਾਂ ਤੱਕ ਕਲਾਸ ਪਹੁੰਚ ਸਕੇ। ਸੋ ਅੱਜ ਇਹ ਕਲਾਸ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਪੂਰੀ ਤਰ੍ਹਾਂ ਸੀਰੀਅਸ ਹੋ ਕੇ ਆਪਣਾ ਪੀਐਸ ਟੈਟ ਕਲੀਅਰ ਕਰਨਾ, ਠੀਕ ਹੈ। ਪੀਐਸ ਟੈਟ ਆਪਣਾ ਮੇਨ ਫੋਕਸ ਕੀ ਹੈ? PSTET. ਇਸ ਤੋਂ ਇਲਾਵਾ ਜਿਹੜੇ ਬੱਚੇ ਸੀਟੈਟ ਦੇ ਵਿੱਚ ਇੰਟਰਸਟਡ ਨੇ ਜਾਂ ਪੰਜਾਬ ਗਵਰਨਮੈਂਟ ਦੇ ਕੋਈ ਵੀ ਐਗਜ਼ਾਮ ਦੇ ਵਿੱਚ, ਕਿਉਂਕਿ ਹਰ ਇੱਕ ਐਗਜ਼ਾਮ ਦੇ ਵਿੱਚ ਜਿਹੜੀ ਪੰਜਾਬੀ ਉਹ ਤੁਹਾਡੀ ਲਾਜ਼ਮੀ ਪੁੱਛੀ ਜਾਂਦੀ ਹੈ, ਠੀਕ ਹੈ ਬਈ। ਸੋ ਇਹ ਕਲਾਸ ਉਹਨਾਂ ਵਾਸਤੇ ਹੈ, ਠੀਕ ਹੈ ਬਈ। ਸੋ ਸਾਰਿਆਂ ਨੂੰ ਬਈ ਸਤਿ ਸ਼੍ਰੀ ਅਕਾਲ, ਠੀਕ ਹੈ, ਗੁੱਡ ਆਫਟਰਨੂਨ। ਹਾਂ, ਠੀਕ ਹੈ ਬਈ। ਸੋ ਉਸ ਤੋਂ ਪਹਿਲਾਂ ਜਿਹੜੀ ਆਪਣੀ ਕੋਈ ਨੈਟ ਦੀ ਪ੍ਰੋਬਲਮ ਚੱਲ ਰਹੀ ਸੀ, ਤਾਂ ਕਰਕੇ ਜਿਹੜੀ ਕਲਾਸ ਸੀ ਆਪਾਂ ਨੂੰ ਇੱਕ ਘੰਟਾ ਲੇਟ ਕਰਨੀ ਪਈ। ਸੋ ਮੈਂ ਉੱਥੇ ਦੇਖੀ ਗਈ ਭਾਈ ਨੈਟ ਹੀ ਨਹੀਂ ਚੱਲਿਆ। ਸੋ ਇਹ ਦੋ ਦਿਨਾਂ ਤੋਂ ਆਪਣੀ ਕੋਈ ਪ੍ਰੋਬਲਮ ਆ ਰਹੀ ਹੈ ਵੀ ਸਹੀ ਢਾਈ ਵਜੇ ਜਦੋਂ ਆਪਣੀ ਕਲਾਸ ਲਾਉਣੀ ਹੁੰਦੀ ਹੈ ਉਦੋਂ ਕੋਈ ਨੈਟ ਦੀ ਪ੍ਰੋਬਲਮ ਹੁੰਦੀ, ਤਾਂ ਕਰਕੇ ਇੱਕ ਘੰਟਾ ਜਿਹੜੀ ਕਲਾਸ ਆ ਥੋੜੀ ਲੇਟ ਹੋਈ ਹੈ, ਠੀਕ ਹੈ। ਸੋ ਜਿਹੜੇ ਚੈਨਲ ਦੇ ਉੱਪਰ ਨਵੇਂ ਹੋ ਜਾਂ ਪੁਰਾਣੇ, ਸਭ ਦਾ ਮੋਸਟ welcome. ਜਿਹੜੇ ਬੱਚੇ ਹਾਲੇ ਤੱਕ ਇਹਨਾਂ ਦੋਨਾਂ ਗਰੁੱਪਾਂ ਦੇ ਵਿੱਚ ਜੁਆਇਨ ਨਹੀਂ ਹੋਏ, ਤੁਸੀਂ ਹੋ ਸਕਦੇ ਹੋ, ਠੀਕ ਹੈ। ਸੋ ਇਹ ਆਪਣੇ ਕੋਰਸ ਨੇ। ਸੋ ਜਿਹੜੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ ਵੀ ਉਹ ਕੋਰਸ ਵੀ ਪਰਚੇਜ਼ ਕਰ ਸਕਦੇ ਨੇ, ਠੀਕ ਹੈ। ਸੋ ਤੁਹਾਡੇ ਵਾਸਤੇ ਬਹੁਤ ਵਧੀਆ ਆਫਰ ਨੇ, ਜਿਹੜੇ ਲੈਣਾ ਚਾਹੁੰਦੇ ਨੇ ਲੈ ਸਕਦੇ ਨੇ। ਇਸ ਤੋਂ ਇਲਾਵਾ ਵੀ ਤੁਹਾਡਾ ਆ ਗਿਆ ਫਸਟ ਕੁਐਸਚਨ, ਫਸਟ ਕੁਐਸਚਨ ਆ ਚੁੱਕਿਆ ਬਈ। ਹਾਂ, ਠੀਕ ਹੈ ਬਈ। ਕਹਿੰਦੇ ਸ਼ਬਦ ਦੇ ਜਿਸ ਰੂਪ ਤੋਂ ਕਿਸੇ ਇੱਕ ਜੀਵ, ਵਸਤੂ, ਸਥਾਨ ਆਦਿ ਦਾ ਗਿਆਨ ਹੋਵੇ ਉਸ ਨੂੰ ਕੀ ਕਹਿੰਦੇ ਹਨ? ਇੱਕ ਜੀਵ ਗੱਲ ਹੋ ਰਹੀ ਹੈ ਇੱਥੇ ਕਿ ਇੱਕ, ਸਿਰਫ ਇੱਕ ਦੀ, ਠੀਕ ਹੈ, ਇੱਕ ਸਪੈਸੀਫਿਕ ਚੀਜ਼ ਦੀ ਗੱਲ ਹੋ ਰਹੀ ਹੈ, ਇੱਕ ਦੀ, ਠੀਕ ਹੈ, ਵਨ ਪਰਸਨ ਦੀ। ਇੱਕ ਜੀਵ ਆ ਗਿਆ, ਇੱਕ ਵਸਤੂ ਆ ਗਿਆ, ਇੱਕ ਸਥਾਨ ਆ ਗਿਆ, ਇਹਨਾਂ ਦਾ ਗਿਆਨ ਹੋਵੇ ਤਾਂ ਉਹਨੂੰ ਕੀ ਆਖਦੇ ਨੇ? ਵਚਨ, ਲਿੰਗ, ਇੱਕ ਵਚਨ ਜਾਂ ਧੁਨੀ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਕੀ ਆਨਸਰ ਬਣੂਗਾ, ਠੀਕ ਹੈ। ਸੋ ਤੁਸੀਂ ਨਾ, ਮੈਂ ਤੁਹਾਨੂੰ ਇਹ ਕਹਿ ਰਹੀ ਸੀ ਵੀ ਭਾਈ ਤੁਹਾਡੇ ਰਹਿ ਗਏ ਸਿਰਫ ਇਸ ਸਰਕਾਰ ਦੇ ਨੌ, ਸਾਢੇ ਅੱਠ ਮਹੀਨੇ ਰਹਿ ਗਏ, ਹੈ ਨਾ, ਸਾਢੇ ਅੱਠ ਹੀ ਲਾ ਲਓ, ਠੀਕ ਹੈ, ਸਾਢੇ ਅੱਠ ਨੌ ਮਹੀਨੇ ਰਹਿ ਗਏ। ਸੋ ਹੁਣ ਨਾ ਤੁਸੀਂ ਆਪਦੀ ਸਟੱਡੀ ਨੂੰ ਇਹ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਡੇਲੀ ਪੜ੍ਹਦੇ ਹੋ ਨਾ, ਇਸ ਤਰ੍ਹਾਂ ਸਟੱਡੀ ਕਰੋ ਆਪਣੀ, ਇਸ ਤਰ੍ਹਾਂ ਪੜ੍ਹਾਈ ਦੇ ਨਾਲ ਜੁੜੋ ਵੀ ਕੱਲ੍ਹ ਨੂੰ ਜਿਵੇਂ ਤੁਹਾਡਾ ਐਗਜ਼ਾਮ ਹੋਣਾ ਹੈ, ਠੀਕ ਹੈ। ਕਿਉਂਕਿ ਹੁਣ ਜਿਹੜੇ ਬੱਚੇ ਇਸ ਤਰ੍ਹਾਂ ਸੀਰੀਅਸ ਹੋ ਕੇ ਪੜ੍ਹਨਗੇ ਨਾ, ਉਹਨਾਂ ਬੱਚਿਆਂ ਦਾ ਹੀ ਜਿਹੜਾ ਪੀਐਸ ਟੈਟ ਆ ਉਹ ਕਲੀਅਰ ਹੋਊਗਾ। ਸੋ ਜਿਹੜੇ ਬੱਚੇ ਹਾਲੇ ਵੀ ਮਜ਼ਾਕ ਦੇ ਵਿੱਚ ਤੁਰੇ ਫਿਰਦੇ ਨੇ ਵੀ ਹਾਲੇ ਕਿਹੜਾ ਕੋਈ ਨੋਟੀਫਿਕੇਸ਼ਨ ਆਇਆਗਾ, ਹਾਲੇ ਕਿਹੜਾ ਕੋਈ ਪੇਪਰ ਦੀ ਇਹਨਾਂ ਨੇ ਅਨਾਉਂਸਮੈਂਟ ਕੀਤੀ ਹੈ, ਭਾਈ ਇਹ ਸਰਕਾਰ ਡੁੰਨਾਂ ਦੀ ਸਰਕਾਰ ਹੈ, ਠੀਕ ਹੈ। ਇਹ ਡੁੰਨਾਂ ਦੀ ਸਰਕਾਰ ਹੈ, ਵੱਡੇ ਵੱਡੇ ਢਿੱਡਾਂ ਵਾਲਿਆਂ ਦੀ ਸਰਕਾਰ ਹੈ, ਢਿੱਡਾਂ ਨੇ ਇਹ, ਸੁਸਤ ਨੇ ਇਹ, ਠੀਕ ਹੈ। ਆਪਾਂ ਤਾਂ ਬੋਲਾਂਗੇ ਜਿੰਨਾ ਹੋ ਸਕੇ, ਠੀਕ ਹੈ, ਕਿਉਂਕਿ ਇਹਨਾਂ ਦਾ ਕੋਈ ਨਹੀਂ, ਇਹਨਾਂ ਨੂੰ ਇਹ ਨਹੀਂ ਸੈਂਸ ਹੈਗੀ ਸਿੱਖਿਆ ਦੇ ਪ੍ਰਤੀ, ਐਜੂਕੇਸ਼ਨ ਦੇ ਪ੍ਰਤੀ ਵੀ ਇਹਦੇ ਵਿੱਚ ਕੀ ਸੁਧਾਰ ਹੋਣੇ ਚਾਹੀਦੇ ਨੇ, ਪੇਪਰ ਨੂੰ ਕਦੋਂ ਲਿਆਉਣਾ ਚਾਹੀਦਾ। ਇਹਨਾਂ ਦਾ ਇਹ ਨਹੀਂ ਪਤਾ ਕੱਲ੍ਹ ਨੂੰ ਚੱਕ ਕੇ ਤੁਹਾਡਾ ਜਿਹੜਾ ਨੋਟੀਫਿਕੇਸ਼ਨ ਆ ਉਹ ਆ ਜੇ, ਠੀਕ ਹੈ। ਮੈਂ ਤਾਂ ਕਰਕੇ ਕਹਿੰਦੀ ਪੰਜ ਦੇ ਪੰਜ ਸਾਲ ਪਹਿਲਾਂ ਇਹ ਸੁੱਤੇ ਪਏ ਰਹੇ, ਹੁਣ ਕਿਸੇ ਵਕਤ ਵੀ ਤੁਹਾਡਾ ਜਿਹੜਾ ਪੀਐਸ ਟੈਟ ਆ ਉਹ ਆ ਸਕਦਾ। ਸੋ ਆਪਦੀ ਸਰਕਾਰ, ਆਪਦੀ ਜਿਹੜੀ ਸਟੱਡੀ ਹੈ ਉਸ ਦੇ ਨਾਲ ਜੁੜੇ ਰਹੋ, ਇਹ ਸਰਕਾਰ ਦੇ ਭਰੋਸੇ ਨਾ ਬੈਠੇ ਰਹੋ, ਠੀਕ ਹੈ। ਇਹ ਪੇਪਰ ਕਿਸੇ ਵਕਤ ਵੀ ਦੇ ਸਕਦੇ ਨੇ, ਸੋ ਤੁਹਾਨੂੰ ਲੋੜ ਹੈ ਤੁਸੀਂ ਆਪਦੇ ਆਪ ਦੇ ਵਿੱਚ ਪ੍ਰੋਪਰ ਤਿਆਰ ਹੋ ਕੇ ਰਹੋ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਇੱਕ ਵਚਨ, ਠੀਕ ਹੈ ਬਈ। ਹੁਣ ਦੇਖੋ ਇੱਥੇ ਕਈ ਬੱਚਿਆਂ ਨੂੰ ਕਨਫਿਊਜ਼ਨ ਹੋਊਗੀ ਵੀ ਇਹ ਨਾਮ ਵੀ ਹੋ ਸਕਦਾ ਸੀ, ਇੱਥੇ ਆਪਸ਼ਨ ਨਹੀਂ ਹੈਗੀ, ਹੈ ਨਾ, ਨਾਮ ਵੀ ਹੋ ਸਕਦਾ ਸੀਗਾ। ਨਾਮ ਕਿਵੇਂ ਹੋ ਸਕਦਾ ਸੀ? ਇੱਕ ਵਾਰ ਪੜ੍ਹਨ ਤੋਂ ਨਾ ਇਹ ਨਾਮ ਲੱਗਦਾ, ਕਿਉਂ ਲੱਗਦਾ? ਕਹਿੰਦੇ ਜਿਹੜੇ ਸ਼ਬਦ ਤੋਂ ਕਿਸੇ ਜੀਵ, ਇੱਕ ਜੀਵ, ਵਸਤੂ, ਸਥਾਨ ਦਾ ਆਦਿ ਪਤਾ ਲੱਗੇ ਉਹਨੂੰ ਕੀ ਬੋਲਦੇ ਨੇ? ਇੱਕ ਵਚਨ, ਹੈ ਨਾ। ਹੁਣ ਇੱਥੇ ਅੱਧੇ ਬੱਚੇ ਕਨਫਿਊਜ਼ ਹੋ ਕੇ ਜੇਕਰ ਤੁਹਾਨੂੰ ਉੱਥੇ ਆਪਸ਼ਨ ਦੇ ਵਿੱਚ ਨਾਮ ਆ ਜਾਂਦਾ ਨਾ, ਅੱਧੇ ਇੱਥੇ ਨਾਮ ਨੂੰ ਹੀ ਕਰੈਕਟ ਕਰਕੇ ਆਉਂਦੇ, ਠੀਕ ਹੈ। ਸੋ ਥੋੜ੍ਹਾ ਜਿਹਾ ਕੁਐਸਚਨ ਦੇ ਵਿੱਚ ਹੀ ਤੁਹਾਨੂੰ ਆਨਸਰ ਪਿਆ ਹੁੰਦਾ। ਮੈਨੂੰ ਘੱਟੋ ਘੱਟ ਆਪਾਂ ਜਿੱਦੇ ਦੇ ਕਲਾਸਾਂ ਲਾਉਣ ਲੱਗੇ ਆ ਨਾ, ਆਪਣੀ ਕਲਾਸਾਂ ਸੌ ਦੇ ਵੱਧ ਹੋ ਚੁੱਕੀਆਂ ਨੇ, ਉਸੇ ਦਿਨ ਤੋਂ ਮੈਂ ਕਹਿਣੀ ਭਾਈ ਤੁਹਾਡੇ ਕੁਐਸਚਨ ਦੇ ਵਿੱਚ ਤੁਹਾਡਾ ਆਨਸਰ ਪਿਆ ਹੁੰਦਾ। ਜਿਵੇਂ ਇੱਥੇ ਤੁਹਾਨੂੰ ਦਿੱਤਾ ਹੋਇਆ ਇੱਕ, ਠੀਕ ਹੈ। ਜੇਕਰ ਇਕੱਲਾ ਜੀਵ, ਵਸਤੂ, ਸਥਾਨ ਹੁੰਦਾ ਫਿਰ ਭਾਈ ਤੁਹਾਡਾ ਨਾਮ ਆ ਜਾਂਦਾ। ਹੁਣ ਇੱਥੇ ਇੱਕ ਲੱਗ ਕੇ ਤੁਹਾਨੂੰ ਕੀ ਬਣ ਗਿਆ? ਇਹ ਇੱਕ ਵਚਨ ਬਣ ਗਿਆ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ, ਸ਼ਬਦ ਦੇ ਕਹਿੰਦੇ ਜਿਸ ਰੂਪ ਤੋਂ ਇੱਕ ਤੋਂ ਵੱਧ ਜੀਵਾਂ, ਫੇਰ ਆ ਗਿਆ, ਇੱਕ ਤੋਂ ਵੱਧ ਜੀਵਾਂ, ਵਸਤੂਆਂ, ਸਥਾਨਾਂ ਆਦਿ ਦਾ ਪਤਾ ਲੱਗੇ ਉਹਨੂੰ ਕੀ ਬੋਲਦੇ ਨੇ? ਬਹੁਵਚਨ, ਵਚਨ, ਕਰਮ ਜਾਂ ਕਾਰਕ। ਨੈਕਸਟ ਕੁਐਸਚਨ ਆ ਚੁੱਕਿਆ ਬਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਹੁਣ ਕੀ ਬਣੇਗਾ, ਠੀਕ ਹੈ ਬਈ, ਹੁਣ ਕੀ ਬਣੇਗਾ? ਹਾਂ, ਵੈਰੀ ਗੁੱਡ ਬਈ ਸਿੰਮੀ, ਕਹਿੰਦੇ ਹੁਣ ਸੀਰੀਅਸ ਹੋ ਕੇ ਪੜਾਂਗੇ, ਠੀਕ ਹੈ। ਸੀਰੀਅਸ ਹੋ ਕੇ ਪੜ੍ਹਨ ਦੀ ਲੋੜ ਹੈ ਬਈ, ਕਿਸੇ ਦੇ ਪਿੱਛੇ ਲੱਗ ਕੇ ਇਹ ਨਾ ਕਰੋ ਵੀ ਉਹਨੇ ਅਜੇ ਤੱਕ ਕਿਤਾਬ ਨਹੀਂ ਚੱਕੀ, ਮੈਂ ਨਹੀਂ ਪੜ੍ਹਨਾ, ਹਨਾ। ਮੈਂ ਨਾ ਥੋੜ੍ਹੇ ਦਿਨ ਹੀ ਹੋ ਗਏ ਇੱਕ ਨਾ ਕੁੜੀ ਦੀ ਇੰਟਰਵਿਊ ਸੁਣੀ, ਖਾਸ ਤੌਰ ਤੇ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਹੈਗੀ ਤਾਂ ਮੈਂ ਵੀ ਇੱਕ ਕੁੜੀ ਆ, ਫੀਮੇਲ ਆ, ਠੀਕ ਆ, ਪਰ ਮੈਂ ਕੁੜੀਆਂ ਨੂੰ ਬਹੁਤ ਜ਼ਿਆਦਾ ਨਿੰਦਦੀ ਆ। ਉਹ ਕਹਿੰਦੀ ਮੈਨੇ ਨਾ ਇੱਕ ਪਲੱਸ ਟੂ ਦਾ ਐਗਜ਼ਾਮ ਕਲੀਅਰ ਕੀਤਾ, ਫਸਟ ਰੈਂਕ ਦੇ ਵਿੱਚ ਆਈ ਹੈ ਕੁੜੀ ਉਹ। ਉਹ ਕਹਿੰਦੀ ਮੇਰੇ ਦੋਸਤ ਮਿੱਤਰਾਂ ਦੇ, ਸਾਡਾ ਗਰੁੱਪ ਸੀਗਾ, ਸਾਡੇ ਗਰੁੱਪ ਦੇ ਵਿੱਚੋਂ ਪਲੱਸ ਟੂ ਦਾ ਨਹੀਂ ਉਹਨੇ ਕੀਤਾ ਸੀਗਾ, ਇਹਨੂੰ ਕੀ ਬੋਲਦੇ ਨੇ, ਇਹ ਜਿਹੜਾ ਭਾਈ ਤੁਹਾਡਾ ਡਾਕਟਰੀ ਤੋਂ ਪਹਿਲਾਂ ਹੁੰਦਾ ਗਾ, ਕੋਈ ਦੱਸੋ ਬਈ ਇੱਥੇ ਡਾਕਟਰੀ ਤੋਂ ਪਹਿਲਾਂ ਕਿਹੜਾ ਹੁੰਦਾਗਾ? ਉਹ ਕਹਿੰਦੀ ਮੈਨੇ ਨਾ ਉਹ ਐਗਜ਼ਾਮ ਕਲੀਅਰ ਕੀਤਾ। ਉਹ ਐਗਜ਼ਾਮ ਕਲੀਅਰ ਕਰਨ ਤੋਂ ਪਹਿਲਾਂ ਕਹਿੰਦੀ ਜਦੋਂ ਸਾਡੇ ਵਿੱਚ ਡਿਸਕਸ ਹੁੰਦੀ ਸੀ ਨਾ, ਮੇਰੇ ਨਾਲ ਦੇ ਮੈਨੂੰ ਕਹਿੰਦੇ ਹੁੰਦੇ ਸੀ ਵੀ ਤੂੰ ਪੜ੍ਹਦੀ ਐ? ਹਾਂ, ਵੈਰੀ ਗੁੱਡ ਸਿੰਮੀ ਕਹਿੰਦੇ ਨੀਟ, ਹਾਂ ਨੀਟ ਦਾ, ਵੈਰੀ ਗੁੱਡ। ਜਦੋਂ ਉਹਨੇ ਨੀਟ ਦਾ ਪੇਪਰ ਕਲੀਅਰ ਕੀਤਾ, ਉਹ ਕਹਿੰਦੇ ਵੀ ਮੈਨੂੰ ਕਹਿੰਦੇ ਮੇਰੇ ਨਾਲ ਦੇ ਪੁੱਛਦੇ ਹੁੰਦੇ ਵੀ ਕੀ ਤੂੰ ਪੜ੍ਹਦੀ ਐ? ਇਕੱਠੇ ਹੋ ਕੇ ਆਪਾਂ ਇੱਕ ਦੂਸਰੇ ਨੂੰ ਪੁੱਛ ਹੀ ਲੈਣਾ ਨਾ ਗਰੁੱਪ ਦੇ ਵਿੱਚ, ਕਿਉਂਕਿ ਅੱਧੇ ਮੇਰੇ ਵਰਗੇ ਹੁੰਦੇ ਨੇ ਲਾਪਰਵਾਹ ਹੁੰਦੇ ਨੇ, ਕਦੇ ਕਿਤਾਬ ਹੀ ਨਹੀਂ ਚੱਕਦੇ, ਅੱਧੇ ਹੁੰਦੇ ਜਿਹੜੇ ਲੁਕਿਆ ਛਿਪੀ ਵਿੱਚ ਵੜੇ ਰਹਿੰਦੇ ਨੇ, ਹਨਾ। ਉਹ ਕਹਿੰਦੀ ਮੈਂ ਨਾਲ ਦਿਆਂ ਨੂੰ ਕਹਿ ਦਿੰਦੀ ਸੀ ਵੀ ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ, ਮੈਂ ਤਾਂ ਪੜ੍ਹਦੀ ਹੋਈ ਨਹੀਂ। ਪਰ ਕਹਿੰਦੀ ਇਹ ਸੱਚਾਈ ਨਹੀਂ ਸੀ, ਮੈਂ ਕਹਿੰਦੀ ਸਾਰੇ ਦਿਨ ਦੇ ਵਿੱਚੋਂ ਅੱਠ ਘੰਟੇ ਆਪਦੀ ਸਟੱਡੀ ਨੂੰ ਦਿੰਦੀ ਸੀ ਨੀਟ ਨੂੰ, ਠੀਕ ਹੈ। ਫਿਰ ਕਹਿੰਦੀ ਜਿੱਦੇ ਰਿਜ਼ਲਟ ਆਇਆ ਮੇਰੇ ਨਾਲ ਦਿਆਂ ਦੇ ਮੂੰਹ ਖੁੱਲੇ ਦੇ ਖੁੱਲੇ ਰਹਿ ਗਏ, ਠੀਕ ਹੈ। ਵੀ ਉਹ ਮੈਨੂੰ ਕਹਿੰਦੇ ਵੀ ਤੂੰ ਤਾਂ ਕਹਿੰਦੇ ਮੈਂ ਪੜ੍ਹਦੀ ਨਹੀਂ ਸੀ, ਪਰ ਮੈਂ ਕਿਹਾ ਵੀ ਮੈਂ ਤਾਂ ਅੱਠ ਘੰਟੇ ਪੜ੍ਹਦੀ ਸੀ। ਇਹ ਹੁੰਦਾ ਇੱਕ ਦੂਸਰੇ ਨਾਲ ਧੋਖਾ, ਦਗੇਬਾਜ਼ੀ, ਹਨਾ। ਇਹ ਕਦੇ ਵੀ ਨਾ ਕਰੋ, ਠੀਕ ਹੈ। ਪਰ ਤੁਹਾਨੂੰ ਵੀ ਇਸੇ ਤਰ੍ਹਾਂ ਪੜ੍ਹਨ ਦੀ ਲੋੜ ਹੈ, ਠੀਕ ਹੈ। ਲੁਕਾ ਛਪਾ ਕੇ ਨਹੀਂ, ਇੱਕ ਦੂਸਰੇ ਨਾਲ ਜੇਕਰ ਤੁਸੀਂ ਡਿਸਕਸ ਕਰਕੇ ਪੜ੍ਹੋਗੇ, ਗਿਆਨ ਨੂੰ ਵੰਡੋਗੇ, ਉਸ ਤੋਂ ਵੀ ਜ਼ਿਆਦਾ ਚੰਗੀ ਗੱਲ ਹੈ। ਪਰ ਇਹ ਸਿੱਖਿਆ ਨੂੰ ਮੰਨ ਕੇ ਚੱਲਿਓ, ਠੀਕ ਹੈ, ਵੀ ਹੁਣ ਤੁਹਾਨੂੰ ਇਸ ਤਰ੍ਹਾਂ ਪੜ੍ਹਨ ਦੀ ਲੋੜ ਹੈ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਬੀ। ਹੁਣ ਇੱਥੇ ਗੱਲ ਹੋ ਗਈ ਇੱਕ ਤੋਂ ਵੱਧ ਜੀਵਾਂ, ਉੱਥੇ ਇਕੱਲੀ ਇੱਕ ਸੀ, ਹੁਣ ਇੱਥੇ ਇੱਕ ਤੋਂ ਜ਼ਿਆਦਾ ਹੋ ਗਈ, ਇਸ ਕਰਕੇ ਕੀ ਬਣ ਗਿਆ ਤੁਹਾਡਾ ਬਹੁਵਚਨ। ਉਸ ਤੋਂ ਬਾਅਦ ਦੇਖੋ ਕਹਿੰਦੇ ਜਿਸ ਨਾਮ ਜਾਂ ਪੜਨਾਮ ਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਮਿਲ ਕੇ ਪੜਨਾਮ ਨਾਲ ਮਾਲਕੀ, ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ, ਉਸ ਨੂੰ ਕਿਹੜਾ ਕਾਰਕ ਗਿਣਿਆ ਜਾਂਦਾ? ਗੱਲ ਹੋ ਰਹੀ ਹੈ ਵੀ ਇੱਥੇ ਕਾਰਕ ਦੀ, ਕੁਐਸਚਨ ਦੀ ਗਹਿਰਾਈ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਕਹਿੰਦੇ ਉਹ ਨਾਮ ਜਾਂ ਪੜਨਾਮ ਜਿਹਦਾ ਕਿਸੇ ਹੋਰ ਨਾਮ ਜਾਂ ਪੜਨਾਮ ਨਾਲ ਮਾਲਕੀ, ਕਬਜ਼ੇ ਮਾਲਕੀ ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ, ਉੱਥੇ ਉਹ ਕਿਹੜਾ ਕਾਰਕ ਬਣੂਗਾ? ਸੰਬੰਧ ਕਾਰਕ, ਅਧਿਕਰਨ ਕਾਰਕ, ਸੰਪਰਦਾਨ ਕਾਰਕ ਜਾਂ ਅਪਾਦਾਨ ਕਾਰਕ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਜਿਹੜਾ ਇਹ ਕਾਰਕ ਆ ਨਾ, ਇਹ ਵੱਡੇ ਵੱਡੇ ਦੀ ਚੀਕਾਂ ਕਢਾ ਦਿੰਦਾ, ਠੀਕ ਹੈ। ਜਿਹੜਾ ਇਹ ਕਾਰਕ ਹੈ ਇਹ ਵੱਡੇ ਵੱਡੇ ਦੀ ਚੀਕਾਂ ਕਢਾ ਦਿੰਦਾ, ਇਸ ਕਰਕੇ ਮੈਂ ਕਹਿੰਦੀ ਹਾਂ ਭਾਈ ਇਹਨੂੰ ਇੱਕ ਵਾਰੀ ਜ਼ਰੂਰ ਕਲੀਅਰ ਕਰ ਲਿਓ। ਅੱਠ ਪ੍ਰਕਾਰ ਦੇ ਅੱਠ ਪ੍ਰਕਾਰ ਦਾ ਹੁੰਦਾ, ਇਹਦੀ ਅੱਠ ਕਿਸਮਾਂ ਹੁੰਦੀਆਂ ਨੇ, ਠੀਕ ਹੈ। ਇਹਨੂੰ ਜ਼ਰੂਰ ਕਲੀਅਰ ਕਰ ਲਿਓ, ਇਹਦੇ ਵਿੱਚੋਂ ਘੱਟੋ ਘੱਟ ਤੁਹਾਨੂੰ ਦੋ ਕੁਐਸਚਨ ਬਣਨਗੇ ਹੀ ਬਣਨਗੇ, ਠੀਕ ਹੈ। ਰਾਈਟ ਆਨਸਰ ਬਣੂਗਾ ਤੁਹਾਡਾ ਏ, ਸੰਬੰਧ ਕਾਰਕ, ਮਾਲਕੀ, ਕਬਜ਼ੇ ਜਾਂ ਅਧਿਕਾਰ, ਠੀਕ ਹੈ ਬਈ। ਮਾਲਕੀ, ਕਬਜ਼ੇ ਜਾਂ ਅਧਿਕਾਰ ਵਾਲਾ ਸੰਬੰਧ ਹੋਵੇ, ਜਿੱਥੇ ਆਪਣਾ ਅਧਿਕਾਰ ਹੋਵੇ, ਠੀਕ ਹੈ, ਉੱਥੇ ਕਿਹੜਾ ਕਾਰਕ ਹੋਊ ਤੁਹਾਡਾ? ਹਾਂ, ਸੰਬੰਧ ਕਾਰਕ, ਠੀਕ ਹੈ ਬਈ। ਕਹਿੰਦੇ ਉਹ ਘਰ ਦੇ ਬੂਹੇ ਸਾਹਮਣੇ ਖੜਾ ਸੀ, ਵਾਕ ਵਿੱਚ ਸੰਬੰਧ ਕਾਰਕ ਕਿਹੜਾ ਹੈ? ਘਰ ਦੇ ਬੂਹੇ ਦੇ ਸਾਹਮਣੇ ਖੜਿਆ ਸੀ ਉਹ, ਇਹ ਵਾਕ ਦੇ ਵਿੱਚ ਜਿਹੜਾ ਸੰਬੰਧ ਕਾਰਕ ਆ ਉਹ ਕਿਹੜਾ ਬਣੂਗਾ? ਉਹ ਘਰ ਦੇ ਸਾਹਮਣੇ। ਅੱਗੇ ਤੁਹਾਨੂੰ ਜਿਹੜਾ ਵਾਕ ਉਹ ਕੱਟ ਕੇ ਦਿੱਤਾ ਹੋਇਆ ਬਾਈ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹੂੰ ਕਰੋ ਬਈ ਆਨਸਰ। ਸਿੰਮੀ ਕਹਿੰਦੇ, ਮੈਮ ਮੈਂ P S TET C TET P T I ਦੋ ਹਜ਼ਾਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਦੀ ਹਾਂ ਜੀ, ਮੈਨੂੰ ਬਸ ਤੁਹਾਡੇ ਆਸ਼ੀਰਵਾਦ ਦੇ ਹਾਂ ਕਲੀਅਰ ਹੋ ਜੇ। ਕੋਈ ਨਾ ਰਾਜੇ, ਹੋ ਜਾਊਗਾ। ਜੇ ਤੁਸੀਂ ਆਪਣੇ ਆਪ ਨੂੰ ਬੈਸਟ ਪਰਫਾਰਮੈਂਸ ਦਿੰਦੇ ਹੋ ਨਾ, ਆਪਦਾ ਹੰਡਰਡ ਪਰਸੈਂਟ ਤੁਸੀਂ ਦਿੰਦੇ ਹੋਗੇ, ਤਾਂ ਉਹ ਬੱਚੇ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਠੀਕ ਹੈ। ਹਾਂ, ਸੋ ਤਾਂ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਸੰਬੰਧ ਦਰਸਾਉਣਾ ਇਹਦੇ ਵਿੱਚ ਤਾਂ ਦੇ ਆਊਗਾ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ ਜਾਂ ਪ੍ਰਗਟ ਕਰਨਾ ਹੋਵੇ, ਉਹ ਕੀ ਅਖਵਾਉਂਦਾ ਹੈ? ਵਿਸ਼ ਕਿਰਿਆ ਵਿਸ਼ੇਸ਼ਣ, ਕਾਰਕ, ਕਾ ਕਿਰਿਆ ਜਾਂ ਵਿਸਮਿਕ। ਉਹ ਸ਼ਬਦ ਜਿਸ ਤੋਂ ਕਿਸੇ ਕੰਮ ਦਾ ਹੋਣਾ, ਵੀ ਕੰਮ ਹੋ ਰਿਹਾ ਹੈ, ਜਾਂ ਪ੍ਰਗਟ ਕਰਨਾ ਦਰਸਾਉਣਾ ਹੋਵੇ, ਤਾਂ ਉੱਥੇ ਕੀ ਆਊਗਾ? ਕਿਰਿਆ ਵਿਸ਼ੇਸ਼ਣ, ਕਾਰਕ, ਕਿਰਿਆ ਜਾਂ ਵਿਸਮਿਕ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ। ਵੈਰੀ ਗੁੱਡ। ਜਿੰਨੇ ਵੀ ਬੱਚੇ ਤੁਸੀਂ ਜੁੜੇ ਹੋਏ ਆ, ਕਲਾਸ ਨੂੰ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਬੱਚੇ ਹੋਰ ਵੀ ਆਪਣੇ ਨਾਲ ਜੁੜ ਸਕਣ, ਠੀਕ ਹੈ। ਜਿਨ੍ਹਾਂ ਨੇ ਦਿਲ ਤੋਂ ਪੜ੍ਹਨਾ, ਜਿਹੜੇ ਵੈਸੇ ਫਨ ਟਾਈਪ ਤੋਂ ਆਉਂਦੇ ਨੇ ਹਨਾ, ਇੱਥੇ ਗੱਲਾਂ ਮਾਰਨ ਆਉਂਦੇ ਨੇ ਜਾਂ ਵੈਸੇ ਹੀ ਮਜ਼ੇ ਲੈਣ ਆਉਂਦੇ ਨੇ ਵੀ ਦੇਖਾ ਮੈਡਮ ਕੀ ਬੋਲਦੇ ਨੇ, ਕੋਈ ਗਲਤੀ ਕੱਢੀਏ, ਜਾਂ ਭਾਈ ਹੁੰਦੇ ਨੇ ਕੋਈ ਬ੍ਰਹਮ ਗਿਆਨੀ ਹੁੰਦੇ ਨੇ, ਕੋਈ ਗਲਤੀ ਕੱਢਣ ਆਉਂਦੇ ਨੇ ਵੀ ਇੱਥੇ ਇਹ ਨਹੀਂ ਆਉਣਾ ਸੀ, ਇਹ ਨਹੀਂ ਆਉਣਾ ਸੀ, ਉਹਨਾਂ ਵਾਸਤੇ ਦੂਰੋਂ ਸਤਿ ਸ੍ਰੀ ਅਕਾਲ, ਠੀਕ ਹੈ। ਦੂਰੋਂ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਹੈ ਵੀ ਭਾਈ ਉਹ ਦੂਰ ਹੀ ਰਹਿਣ, ਠੀਕ ਹੈ, ਉਹ ਐਂਟਰ ਵੀ ਨਾ ਕਰਨ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕਿਰਿਆ, ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵਾਕ ਦੀ ਕਲਪਨਾ ਕਿਸ ਤੋਂ ਬਿਨਾਂ ਨਹੀਂ ਕੀਤੀ ਜਾ ਸਕਦੀ? ਵਾਕ ਦੀ ਕਲਪਨਾ, ਕਲਪਨਾ ਦਾ ਮਤਲਬ ਹੁੰਦਾ ਇਮੇਜੀਨੇਸ਼ਨ, ਜਿਵੇਂ ਆਪਾਂ ਸੋਚਦੇ ਹਾਂ ਵਾਸ ਵੀ ਆਪਣੇ ਵਾਸਤੇ, ਜਿਵੇਂ ਹੁਣ ਤੁਸੀਂ ਸੋਚ ਰਹੇ ਹੋ ਹਨਾ, ਜੇ ਮੇਰਾ ਪੀ ਐਸ ਟੈਟ ਕਲੀਅਰ ਹੋ ਜੇ, ਅੱਗੇ ਭਾਈ ਮਾਸਟਰ ਕੇਡਰ ਆ ਜਾਊਗਾ, ਫਿਰ ਮੈਂ ਮਾਸਟਰ ਕੇਡਰ ਵੀ ਕਲੀਅਰ ਕਰ ਜੂੰਗੀ, ਫਿਰ ਮੈਂ ਵਧੀਆ ਜਿਹੇ ਏਰੀਏ 'ਚ ਜੌਬ ਲਊਂਗੀ, ਫਿਰ ਉੱਥੇ ਐਂ ਹੋਊਗਾ, ਮੈਂ ਆਹ ਸ਼ਹਿਰ ਦੇ ਵਿੱਚ ਕੋਠੀ ਪਾਉਣੀ ਐ, ਮਤਲਬ ਗੱਡੀ ਹੋਊਗੀ, ਫਿਰ ਮੈਂ ਘੁੰਮਣ ਜਾਊਂਗੀ, ਜਦੋਂ ਮੈਂ ਆਪਦੇ ਪਿੰਡ ਮੁੜ ਕੇ ਆਇਆ ਕਰੂੰ, ਮੈਂ ਹਵਾ ਮਾਰਿਆ ਕਰੂੰ, ਹਨਾ। ਇਹ ਹੁੰਦੀ ਹੈ ਕਲਪਨਾ। ਇਹ ਮੈਂ ਵੀ ਸੋਚਦੀ ਹਾਂ, ਠੀਕ ਹੈ, ਸਾਰੇ ਸੋਚਦੇ ਨੇ ਇਹ ਗੱਲਾਂ, ਅਸੀਂ ਵੀ ਸੋਚਦੇ ਹੁੰਦੇ ਆ। ਮੈਨੂੰ ਹੁੰਦਾ ਸੀ ਭਾਈ ਮੇਰੀ ਮੈਰਿਜ ਤੋਂ ਪਹਿਲਾਂ ਪਹਿਲਾਂ ਮੈਨੂੰ ਮਿਲ ਜੇ ਜੌਬ, ਹਨਾ, ਵੀ ਜੇ ਮੈਰਿਜ ਤੋਂ ਪਹਿਲਾਂ ਮਿਲ ਜੇ ਤਾਂ ਮੈਂ ਆਪਦੇ ਮਾਂ ਪਿਓ ਦਾ ਨਾਮ ਰੌਸ਼ਨ ਕਰਾਂ, ਫਿਰ ਸਾਡੇ ਵਿਹੜੇ ਮੁਹੱਲੇ ਤੇ ਸਾਰੇ ਲੋਕ ਕਹਿਣ ਵੀ ਹਾਂ ਭਾਈ ਇਹ ਕੁੜੀ ਨੇ ਬਹੁਤ ਰੰਗ ਲਾਤੀ, ਹਨਾ, ਵੀ ਪਹਿਲੀ ਲੱਗ ਗਈ। ਤਾਂ ਹੁਣ ਮੈਂ ਸੋਚਦੀ ਹਾਂ ਵੀ ਚੱਲ ਜੇ ਵਿਆਹ ਤੋਂ ਪਹਿਲਾਂ ਨਹੀਂ ਮਿਲੀ, ਹੁਣ ਮਿਲ ਜੇ, ਹੁਣ ਦੋਨੇ ਘਰਾਂ ਨੂੰ ਸੁੱਖ ਹੋ ਜਾਊਗਾ। ਫਿਰ ਜਦੋਂ ਮੈਂ ਦੁਬਾਰੇ ਜਾਇਆ ਕਰੂੰ ਆਪਦੇ ਘਰੇ ਤਾਂ ਫਿਰ ਵੀ ਬਹੁਤ ਸੁੱਖ ਹੋ ਜਾਊਗਾ, ਹਨਾ। ਆਹ ਗੱਡੀ ਹੋਵੇ, ਮੈਂ ਤੇ ਸਾਰੇ ਇੱਥੇ ਘੁੰਮੀਏ, ਉੱਥੇ ਜਾਈਏ, ਅਸੀਂ ਬੱਚੇ ਨੂੰ ਵਧੀਆ ਆਪਦੀ ਜ਼ਿੰਦਗੀ ਦਈਏ, ਹਨਾ। ਇਹ ਬਹੁਤ ਚੀਜ਼ਾਂ ਹੁੰਦੀਆਂ ਨੇਗੀਆਂ। ਇਹ ਹੁੰਦੀ ਹੈ ਇੱਕ ਕਲਪਨਾ। ਸੋ ਇਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਡੀ, ਕਿਰਿਆ ਤੋਂ। ਵਾਕ ਦੀ ਕਲਪਨਾ ਕਿਸ ਤੋਂ ਬਿਨਾਂ ਨਹੀਂ ਕੀਤੀ ਜਾ ਸਕਦੀ? ਕਿਰਿਆ ਤੋਂ ਬਿਨਾਂ, ਠੀਕ ਹੈ, ਵੀ ਕਿਰਿਆ ਜ਼ਰੂਰੀ ਹੈ। ਉਸ ਤੋਂ ਬਾਅਦ ਦੇਖੋ, ਆਮ ਤੌਰ ਤੇ ਕਹਿੰਦੇ ਕਿਰਿਆ ਵਾਕ ਦੇ ਕਿਹੜੇ ਸਥਾਨ ਵਿੱਚ ਵਾਪਰਦੀ ਹੈ? ਜੇਕਰ ਆਪਾਂ ਕਿਰਿਆ ਦੀ ਗੱਲ ਕਰੀਏ, ਇਹ ਵਾਕ ਦੇ ਕਿਹੜੇ ਸਥਾਨ ਵਿੱਚ ਵਾਪਰਦੀ ਹੈ? ਹਾਂ, ਆਰੰਭ ਵਿੱਚ, ਅੰਤ ਵਿੱਚ, ਮੱਧ ਵਿੱਚ ਜਾਂ ਵਿਚਕਾਰ। ਕਿਰਿਆ ਇਹ ਤੇ ਕਿਤੇ ਵੀ ਹੋ ਸਕਦੀ ਹੈ, ਹਨਾ। ਮੈਂ ਸਕੂਲ ਜਾ ਰਿਹਾ ਹਾਂ, ਰੋਟੀ ਖਾ ਰਿਹਾ ਮੈਂ, ਹਨਾ, ਇਸ ਤਰ੍ਹਾਂ ਦੇ ਵੀ ਵਾਕ ਆ ਜਾਂਦੇ ਨੇ।
ਹਾਂ, ਕਰੋ ਬਈ ਆਨਸਰ। ਆਮ ਤੌਰ ਤੇ ਕਿਰਿਆ ਜਿਹੜੀ ਕਹਿੰਦੇ ਵਾਕ ਦੇ ਕਿਹੜੇ ਸਥਾਨ ਤੇ ਆਉਂਦੀ ਹੈ? ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਬੀ, ਅੰਤ ਵਿੱਚ। ਠੀਕ ਹੈ, ਅੰਤ ਵਿੱਚ। ਉਸ ਤੋਂ ਬਾਅਦ ਦੇਖੋ, ਪੜ੍ਹ ਅਤੇ ਖਾ, ਕਿਉਂਕਿ ਸਹਾਇਕ ਕਿਰਿਆ ਵੀ ਹੁੰਦੀ ਹੈ। ਠੀਕ ਹੈ ਬਈ, ਸਹਾਇਕ ਕਿਰਿਆ ਨਹੀਂ ਹੁੰਦੀ ਆਪਣੀ। ਉਹ ਪੜ੍ਹ ਰਿਹਾ ਹੈ, ਉਹ ਰੋਟੀ ਖਾਂਦਾ ਹੈ, ਕਿੱਥੇ ਗਏ ਸੀ, ਹਨਾ, ਆ ਗਏ ਹਨ। ਹਾਂ, ਕੌਰ, ਸਤਿ ਸ਼੍ਰੀ ਅਕਾਲ ਬਈ ਜਿਹੜੇ ਲੇਟ ਆ ਰਹੇ ਹੋ। ਠੀਕ ਹੈ। ਪੜ੍ਹ ਅਤੇ ਖਾ ਸ਼ਬਦ ਕਿਹੜੀ ਕਿਰਿਆ ਦੀਆਂ ਉਦਾਹਰਨਾਂ ਹਨ? ਪੜ੍ਹ, ਪੜ੍ਹ ਅਤੇ ਖਾ। ਠੀਕ ਹੈ ਬਈ। ਸਧਾਰਨ, ਇਕਹਿਰੀ, ਮੂਲ ਅਤੇ ਉਪਰੋਕਤ ਸਾਰੀ। ਕਰੋ ਬਈ ਆਨਸਰ। ਚਾਰ ਆਪਸ਼ਨਾਂ ਨੇ ਵੀ ਤੁਹਾਡੇ ਅੱਗੇ। ਪੜ੍ਹ ਅਤੇ ਖਾ ਇਹ ਕਿਸ ਕਿਸਮ ਦੀਆਂ ਕਿਰਿਆਵਾਂ ਦੀਆਂ ਐਗਜ਼ਾਮਪਲਾਂ ਦੇ ਵਿੱਚ ਸੈੱਟ ਬੈਠਦੀਆਂ ਨੇ? ਚਾਰ ਆਪਸ਼ਨਾਂ ਨੇ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਸਧਾਰਨ ਕਿਰਿਆ, ਹਨਾ, ਸਧਾਰਨ ਕਿਰਿਆ ਵੀ ਇਹ। ਜਿਨ੍ਹਾਂ ਵਾਕਾਂ ਵਿੱਚ ਕਹਿੰਦੇ ਕਿਰਿਆਵਾਂ ਇੱਕ ਤੋਂ ਵਧੇਰੇ ਸ਼ਬਦਾਂ ਨਾਲ ਬਣਦੀਆਂ ਹਨ, ਉਹਨਾਂ ਨੂੰ ਕਿਹੜੀ ਕਿਰਿਆ ਬੋਲਦੇ ਹਨ? ਹੁਣ ਜਿਹੜੇ ਵਾਕਾਂ ਦੇ ਵਿੱਚ ਕਿਰਿਆਵਾਂ ਨੇ ਇੱਕ ਤੋਂ ਵੱਧ ਸ਼ਬਦਾਂ ਨਾਲ ਬਣਨਾ, ਠੀਕ ਹੈ, ਵੀ ਇੱਕ ਤੋਂ ਜ਼ਿਆਦਾ ਸ਼ਬਦ ਆ ਗਏ ਉਹਨਾਂ ਵਿੱਚ। ਹਾਂ, ਥੋੜ੍ਹਾ ਵੀ ਸੋਚ ਸਮਝ ਕੇ ਆਨਸਰ ਕਰੋ ਜੀ, ਤੁਹਾਡੇ ਗਲਤ ਜ਼ਿਆਦਾ ਹੋ ਰਹੇ ਨੇ ਨਾ। ਮੈਂ ਇੱਧਰ ਤੁਹਾਡੇ ਕੋਲ ਥੋੜ੍ਹਾ ਧਿਆਨ ਘੱਟ ਦੇ ਰਹੀ ਹਾਂ, ਮੈਂ ਨਾਮ ਨਹੀਂ ਲੈ ਰਹੀ ਕਿਸੇ ਦਾ। ਠੀਕ ਹੈ। ਕਹਿੰਦੇ ਉਸ ਨੂੰ ਕਿਹੜੀ ਕਿਰਿਆ ਬੋਲਦੇ ਨੇ? ਠੀਕ ਹੈ ਬਈ, ਥੋੜ੍ਹਾ ਵਧੀਆ ਆਨਸਰ ਕਰਿਆ ਕਰੋ ਵੀ ਤੁਹਾਡੇ ਸਹੀ ਜਾਣ। ਠੀਕ ਹੈ ਰਾਜੇ। ਹਾਂ, ਇੰਨੀ ਵੀ ਕਾਹਲੀ ਨਾ ਕਰਿਆ ਕਰੋ, ਫਿਰ ਇਸੇ ਤਰ੍ਹਾਂ ਜਿਹੜਾ ਤੁਹਾਡਾ ਨੇਚਰ ਹੈਗਾ, ਆਦਤ ਆ, ਉਹ ਪੇਪਰ 'ਚ ਇਸੇ ਤਰ੍ਹਾਂ ਰਹੂਗੀ। ਠੀਕ ਹੈ, ਥੋੜ੍ਹਾ ਜਿਹਾ ਸੋਚ ਕੇ ਇਸ ਤਰ੍ਹਾਂ ਆਨਸਰ ਕਰਿਆ ਕਰੋ ਬਈ ਵੀ ਜਿਵੇਂ ਤੁਹਾਡਾ ਐਗਜ਼ਾਮ ਹੋ ਰਿਹਾ। ਠੀਕ ਹੈ, ਵੀ ਜਿਵੇਂ ਜਿਵੇਂ ਤੁਹਾਡਾ ਐਗਜ਼ਾਮ ਹੋ ਰਿਹਾ, ਤੁਸੀਂ ਪੀ ਐਸ ਟੈਟ ਦੇ ਪੇਪਰ 'ਚ ਬੈਠੇ ਹੋ, ਇਸ ਤਰ੍ਹਾਂ ਸੋਚ ਕੇ ਜੇਕਰ ਤੁਸੀਂ ਆਨਸਰ ਕਰੋਗੇ, ਤੁਹਾਡੇ ਸਾਰੇ ਸਹੀ ਹੋਣਗੇ। ਠੀਕ ਹੈ, ਇੱਕ ਉਸੇ ਤਰ੍ਹਾਂ ਦਾ ਵਰਡਨ ਲੈ ਕੇ ਚੱਲਿਆ ਕਰੋ ਵੀ ਮੈਂ ਪੇਪਰ ਦੇਣੇ ਆ। ਠੀਕ ਹੈ ਬਈ। ਕਹਿੰਦੇ ਜਿਨ੍ਹਾਂ ਵਾਕਾਂ ਵਿੱਚ ਕਿਰਿਆਵਾਂ ਇੱਕ ਤੋਂ ਵਧੇਰੇ ਸ਼ਬਦਾਂ ਨਾਲ ਬਣਦੀਆਂ ਹਨ, ਉਸ ਨੂੰ ਕੀ ਕਹਿੰਦੇ ਹਨ? ਵੀ ਇੱਕ ਤੋਂ ਜ਼ਿਆਦਾ ਸ਼ਬਦ ਹੋਣ। ਸੰਯੁਕਤ ਕਿਰਿਆ, ਮੂਲ ਕਿਰਿਆ, ਸਕਰਮਕ ਕਿਰਿਆ ਜਾਂ ਸਧਾਰਨ ਕਿਰਿਆ? ਕਰੋ ਬਈ ਆਨਸਰ। ਚਾਰ ਆਪਸ਼ਨ ਨੇ ਬਈ, ਸੰਯੁਕਤ ਕਿਰਿਆ, ਮੂਲ ਕਿਰਿਆ, ਸਕਰਮਕ ਕਿਰਿਆ ਜਾਂ ਸਧਾਰਨ ਕਿਰਿਆ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੂਗਾ। ਉਹ ਵਾਕ ਜਿਨ੍ਹਾਂ ਵਿੱਚ ਕਿਰਿਆਵਾਂ ਇੱਕ ਤੋਂ ਵਧੇਰੇ ਸ਼ਬਦਾਂ ਨਾਲ ਬਣਨ, ਉਹਨਾਂ ਨੂੰ ਕੀ ਬੋਲਦੇ ਨੇ? ਹਾਂ, ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਸੰਯੁਕਤ ਕਿਰਿਆ। ਠੀਕ ਹੈ ਬਈ, ਸੰਯੁਕਤ ਕਿਰਿਆ ਰਾਜੇ, ਸੰਯੁਕਤ। ਉਸ ਤੋਂ ਬਾਅਦ ਦੇਖੋ, ਕਹਿੰਦੇ ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦ ਨੂੰ ਕੀ ਆਖਦੇ ਹਨ?
ਕਾਰਕ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਾਂ ਵਿਸਮਿਕ। ਵਾਕ ਦੇ ਵਿੱਚ ਕਿਰਿਆ ਦੀ ਜਿਹੜੀ ਵਿਸ਼ੇਸ਼ਤਾ ਨੇ ਉਹ ਪ੍ਰਗਟ ਕਰਦੇ ਨੇ, ਉਹਨਾਂ ਵਾਕਾਂ ਨੂੰ ਕੀ ਕਿਹਾ ਜਾਂਦਾ ਹੈਗਾ? ਕਾਰਕ, ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਾਂ ਵਿਸਮਿਕ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹਾਂ, ਜਿਹੜੇ ਕਿਰਿਆ ਦੀ ਵਿਸ਼ੇਸ਼ਤਾ ਨੂੰ ਦੱਸਣ ਲੱਗੇ ਹੈ ਨਾ ਵੀ ਭਾਈ ਇੱਕ ਤਾਂ ਵਾਕ ਦੇ ਵਿੱਚ ਕਿਰਿਆ ਆ ਗਈ, ਪਹਿਲਾਂ ਤਾਂ ਵਾਕ ਆ ਉਹ, ਦੂਜੀ ਉਹ 'ਚ ਕਿਰਿਆ ਆ ਗਈ, ਤੀਜੀ ਉਹਦੀ ਵਿਸ਼ੇਸ਼ਤਾ ਦੱਸਣੀ ਹੈ, ਚੌਥੀ ਵਿਸ਼ੇਸ਼ਤਾ ਨੂੰ ਪ੍ਰਗਟ ਕਰਨ ਵਾਲੇ ਸ਼ਬਦ ਕਿਹੜੇ ਨੇਗੇ, ਕਿੰਨੇ ਸਬ ਪਾਰਟਾਂ ਦੇ ਵਿੱਚ ਜਿਹੜਾ ਵਾਕ ਆ ਉਹ ਵੰਡਿਆ ਗਿਆ ਹਨਾ। ਇਸ ਤਰ੍ਹਾਂ ਗਹਿਰਾਈ ਦੇ ਨਾਲ ਕੁਐਸਚਨ ਪੜ੍ਹ ਕੇ ਕਰਨ ਦੀ ਕੋਸ਼ਿਸ਼ ਕਰਿਆ ਕਰੋ, ਨਾਲੇ ਤਾਂ ਤੁਹਾਡੇ ਗਿਆਨ ਦੇ ਵਿੱਚ ਵਾਧਾ ਹੁੰਦਾ ਹੈ, ਨਾਲੇ ਤੁਸੀਂ ਉਸ ਤੋਂ ਵੀ ਜ਼ਿਆਦਾ ਇੰਟੈਲੀਜੈਂਟ ਬਣਦੇ ਹੋ। ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕਿਰਿਆ ਵਿਸ਼ੇਸ਼ਣ। ਠੀਕ ਹੈ ਬਈ। ਹੂੰ ਉਸ ਤੋਂ ਬਾਅਦ ਦੇਖੋ, ਅਰਥ ਦੇ ਆਧਾਰ ਤੇ ਕਹਿੰਦੇ ਕਿਰਿਆ ਵਿਸ਼ੇਸ਼ਣ ਕਿੰਨੀ ਪ੍ਰਕਾਰ ਦੇ ਹੁੰਦੇ ਹਨ? ਕਿਰਿਆ ਵਿਸ਼ੇਸ਼ਣ ਤਿੰਨ, ਚਾਰ, ਅੱਠ ਜਾਂ ਦਸ। ਜੇਕਰ ਆਪਾਂ ਗੱਲ ਕਰੀਏ ਅਰਥ ਦੇ ਆਧਾਰ ਤੇ ਜਿਹੜੀ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਕਿੰਨੀਆਂ ਹੁੰਦੀਆਂ ਨੇ? ਕਰੋ ਬਈ ਆਨਸਰ। ਤਿੰਨ, ਚਾਰ, ਅੱਠ ਜਾਂ ਦਸ। ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਅੱਠ ਕਿਸਮਾਂ ਹੁੰਦੀਆਂ ਨੇ। ਠੀਕ ਹੈ, ਅੱਠ ਕਿਸਮਾਂ। ਉਸ ਤੋਂ ਬਾਅਦ ਦੇਖੋ, ਕਿਰਿਆ ਦੇ ਕੰਮ ਦਾ ਸਮਾਂ, ਥਾਂ ਟਿਕਾਣਾ, ਕਿਰਿਆ ਦੇ ਕੰਮ ਦੀ ਪ੍ਰਕਾਰ ਦੱਸਣ ਵਾਲੇ ਸ਼ਬਦ ਕੀ ਅਖਵਾਉਂਦੇ ਨੇ? ਵੀ ਕਿਰਿਆ ਦੇ ਇੱਕ ਤਾਂ ਆਪਣੇ ਕੰਮ ਦਾ ਸਮਾਂ ਦੱਸਣਾ ਹੈ, ਸਮਾਂ ਹਨਾ, ਵੀ ਭਾਈ ਸਵੇਰੇ ਹੋਇਆ, ਸ਼ਾਮ ਨੂੰ ਹੋਇਆ, ਠੀਕ ਹੈ, ਉਹ ਚੀਜ਼ ਹੋ ਗਈ। ਟਿਕਾਣਾ ਅੰਦਰ ਬਾਹਰ ਕਿੱਥੇ ਹੋਇਆ ਹਨਾ। ਕਿਰਿਆ ਦੇ ਕੰਮ ਦੀ ਪ੍ਰਕਾਰ, ਕਿਸ ਤਰ੍ਹਾਂ ਦਾ ਕੰਮ ਸੀਗਾ, ਪੜ੍ਹਦਾ ਸੀ, ਲਿਖਦਾ ਸੀ, ਸੌਂਦਾ ਸੀ, ਖਾਂਦਾ ਸੀ, ਜਾਂਦਾ ਸੀ, ਆਉਂਦਾ ਸੀ ਹਨਾ। ਜਿਹੜੇ ਇਹ ਦੱਸਣ ਵਾਲੇ ਸ਼ਬਦ ਨੇ ਇਹ ਕਿਹੜੀ ਕੈਟਾਗਰੀ ਦੇ ਵਿੱਚ ਆਉਣਗੇ? ਕਾਲ ਹੋਊਗਾ, ਕਾਲਵਾਚਕ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਜਾਂ ਓਨਲੀ ਤੁਹਾਡਾ ਵਿਸ਼ੇਸ਼ਣ ਹੋਊਗਾ? ਮੈਨੂੰ ਇੱਕ ਗੱਲ ਦੱਸੋ ਵੀ ਸਾਰੇ ਜਾਣੇ ਮੇਰੀ ਗੱਲ ਧਿਆਨ ਨਾਲ ਸੁਣੋ। ਪਹਿਲਾਂ ਤਾਂ ਜਿਹੜੇ ਹਿਸਾਬ ਨਾਲ ਮੈਂ ਤੁਹਾਨੂੰ ਕੁਐਸਚਨ ਐਗਜ਼ਾਮ ਐਕਸਪਲੇਨ ਕਰਦੀ ਹਾਂ ਹਨਾ, ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਮੈਂ ਕੁਐਸਚਨ ਪੜ੍ਹਦੀ ਹਾਂ, ਫਿਰ ਤੁਹਾਨੂੰ ਤੋੜ ਤੋੜ ਕੇ ਦੱਸਦੀ ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਉਹਦਾ ਸਾਰਾ ਨਿਚੋੜ ਕੱਢਦੇ ਹਾਂ। ਕੀ ਤੁਹਾਨੂੰ ਸਾਰਿਆਂ ਨੂੰ ਮੇਰੀ ਗੱਲ ਸਮਝ 'ਚ ਆਉਂਦੀ ਹੈ? ਪਤਾ ਲੱਗਦਾ ਰਾਜੇ ਕੁਛ, ਜਾਂ ਮੈਂ ਆਪਦੇ ਆਪ ਦੇ ਵਿੱਚ ਹੀ ਭਾਈ ਵੱਡੀ ਬਣੀ ਬੈਠੀ ਹਾਂ, ਮੈਂ ਹੀ ਤਾਂ ਬੋਲਦੀ ਰਹਿਣੀ ਜ਼ਿਆਦਾ ਹੈ ਨਾ, ਵੀ ਤੁਹਾਨੂੰ ਸਾਰਾ ਕੁਛ ਆਉਂਦਾ ਹੈ ਨਾ, ਫਿਰ ਆਪਾਂ ਉਸ ਹਿਸਾਬ ਨਾਲ ਚੱਲ ਪਿਆ ਕਰਾਂਗੇ। ਨਹੀਂ ਜੇ ਹੁਣ ਜਿਵੇਂ ਜਿਵੇਂ ਮੈਂ ਚੱਲ ਰਹੀ ਉਵੇਂ, ਠੀਕ ਹੈ। ਹਾਂ ਠੀਕ ਹੈ ਬਈ, ਇੱਕ ਵਾਰੀ ਮੈਨੂੰ ਕਲੀਅਰ ਕਰ ਦਿਓ ਵੀ ਮੈਂ ਇੰਨਾ ਨਾ ਬੋਲਾਂ, ਮੈਂ ਸਿੱਧਾ ਕੁਐਸਚਨ ਪੜ੍ਹ ਕੇ ਹਟ ਜਾਇਆ ਕਰਾਂ, ਜਾਂ ਆਪਾਂ ਵਧੀਆ ਢੰਗ ਨਾਲ ਜਿਵੇਂ ਆਪਾਂ ਹੁਣ ਕਰ ਰਹੇ ਹਾਂ ਉਸ ਤਰ੍ਹਾਂ ਕਰੀਏ। ਠੀਕ ਹੈ ਵੀ। ਹਾਂ ਦੱਸੋ ਬਈ ਇੱਕ ਵਾਰੀ।
ਉਹ ਫੇਰ ਹੀ ਹੈ ਨਾ ਵੀ ਮੈਂ ਇਕੱਲੀ ਬੋਲੀ ਜਾਵਾਂ, ਤੁਸੀਂ ਆਨਸਰ ਕਰਕੇ ਚੁੱਪ ਕਰਕੇ ਬਹਿ ਜਾਓ, ਹਨਾ? ਫਿਰ ਉਹ ਗੱਲ ਜੀ ਵੀ ਨਹੀਂ ਬਣਦੀ ਹੁੰਦੀ। ਠੀਕ ਹੈ ਬਈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਜਣਾਂ ਦਾ ਆਨਸਰ ਆਇਆ, ਸੱਤ। ਹੂੰ ਹਾਂ, ਠੀਕ ਆ ਬਈ, ਧੰਨਵਾਦ। ਠੀਕ ਹੈ, ਚਲੋ ਸੋ ਕਰੋ ਬਈ, ਇਹਦਾ ਆਨਸਰ ਕੀ ਬਣੂਗਾ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕਿਰਿਆ ਵਿਸ਼ੇਸ਼ਣ, ਹਨਾ? ਕਿਉਂਕਿ ਇੱਥੇ ਆਪਾਂ ਨੇ ਕਿਰਿਆ ਦੀ ਅੱਗੇ ਵਿਸ਼ੇਸ਼ਤਾ ਦੱਸਣੀ ਹੈ ਵੀ ਉਹ ਭਾਈ ਕੰਮ ਦਾ ਸਮਾਂ ਕੀ ਸੀਗਾ, ਇਹ ਵੀ ਵਿਸ਼ੇਸ਼ਤਾ ਹੋ ਗਈ, ਹਨਾ? ਉਸ ਤੋਂ ਬਾਅਦ ਉਹਦਾ ਹੋ ਗਿਆ ਭਾਈ ਕੰਮ ਕਰਨ ਦੇ ਪ੍ਰਕਾਰ। ਉਹ ਜੇ ਮੈਂ ਤੁਹਾਨੂੰ ਦੱਸਿਆ, ਖਾ ਰਿਹਾ ਸੀ, ਪੀ ਰਿਹਾ ਸੀ, ਆ ਰਿਹਾ ਸੀ, ਜਾ ਰਿਹਾ ਸੀ, ਸੌਂਦਾ ਸੀ, ਉੱਠਦਾ ਸੀ, ਹੈ ਨਾ, ਜਾਂ ਕਿਤੇ ਵੀ ਸੀਗਾ, ਉਹ ਚੀਜ਼ ਹੋ ਗਈ। ਇਸ ਤੋਂ ਇਲਾਵਾ, ਠੀਕ ਹੈ ਬਈ, ਦੱਸਣ ਵਾਲੇ ਜਿਹੜੇ ਸ਼ਬਦ ਨੇ ਉਹ ਕੀ ਬਣਦੇ ਨੇ ਤੁਹਾਡੇ? ਕਿਰਿਆ ਵਿਸ਼ੇਸ਼ਣ। ਠੀਕ ਹੈ ਬਈ। ਹੂੰ ਓਕੇ, ਵੈਰੀ ਗੁੱਡ। ਉਸ ਤੋਂ ਬਾਅਦ ਚਲੋ, ਕਹਿੰਦੇ ਜਿਸ ਸ਼ਬਦ ਤੋਂ ਕਿਰਿਆ ਦੇ ਪਰਿਮਾਣ, ਮਿਣਤੀ ਜਾਂ ਮਿਕਦਾਰ ਦਾ ਪਤਾ ਲੱਗੇ। ਪਰਿਮਾਣ, ਪਰਿਮਾਣ ਦਾ ਮਤਲਬ ਕੀ ਹੁੰਦਾ ਹੈ? ਪਰਿਮਾਣ, ਰਿਜ਼ਲਟ, ਠੀਕ ਹੈ, ਨਤੀਜਾ। ਇਹ ਤਿੰਨ ਚੀਜ਼ਾਂ ਬਣਦੀਆਂ ਨੇ, ਨਤੀਜਾ, ਰਿਜ਼ਲਟ, ਪਰਿਮਾਣ। ਠੀਕ ਹੈ ਵੀ, ਇਹਦਾ ਮਤਲਬ ਇਹ ਹੁੰਦਾ। ਮਿਣਤੀ, ਠੀਕ ਹੈ, ਮਿਣਤੀ ਸਮਝਦੇ ਹੋ? ਮਿਕਦਾਰ ਦਾ ਪਤਾ ਲੱਗੇ, ਉਸ ਨੂੰ ਕਿਹੜਾ ਕਿਰਿਆ ਵਿਸ਼ੇਸ਼ਣ ਬੋਲਦੇ ਹਨ? ਪਰਿਮਾਣਵਾਚਕ ਜਾਂ ਭਾਈ ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਜਾਂ ਉਪਰੋਕਤ ਏ ਅਤੇ ਬੀ ਦੋਨੋਂ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹਾਂ, ਇੱਕ ਵਾਰੀ ਮੈਨੂੰ ਐ ਦੱਸ ਦਿਓ ਆਪਾਂ ਕਿੰਨੇ ਨੰਬਰ ਕੁਐਸਚਨ ਤੇ ਚੱਲ ਰਹੇ ਹਾਂ, ਨਾਲ ਨੰਬਰਿੰਗ ਪਾ ਦਿਆ ਕਰੋ। ਠੀਕ ਹੈ ਬਈ। ਪਹਿਲਾਂ ਆਪਾਂ ਅਠਾਰਾਂ ਜਣੇ ਸੀ, ਹੁਣ ਅਠਾਰਾਂ ਤੋਂ ਸਿੱਧੇ ਤੇਰਾਂ ਹੋ ਗਏ, ਹਨਾ? ਬਾਕੀ ਮੈਨੂੰ ਲੱਗਦਾ ਭੱਜ ਗਏ। ਚਲੋ, ਸੋ ਉਹਦਾ ਰਾਈਟ ਆਨਸਰ ਬਣੂ ਤੁਹਾਡਾ ਡੀ, ਉਪਰੋਕਤ ਏ ਅਤੇ ਬੀ, ਕਿਉਂਕਿ ਇਹਦੇ ਵਿੱਚ ਮਿਣਤੀ ਆ ਗਈ। ਠੀਕ ਹੈ, ਮਾਤਰਾ ਬੋਧਕ ਅਤੇ ਪਰਿਮਾਣਵਾਚਕ ਇਹ ਦੋਨੇ ਇਹਦੇ ਵਿੱਚ ਸੈੱਟ ਨੇ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹੇਠ ਲਿਖਿਆਂ ਦੇ ਵਿੱਚ ਕਹਿੰਦੇ ਕਿਹੜਾ ਵਾਕ ਪਰਿਮਾਣਵਾਚਕ ਜਾਂ ਮਾਤਰਾ ਬੋਧ ਕਿਰਿਆ ਵਿਸ਼ੇਸ਼ਣ ਹੈ? ਉਹ ਬਹੁਤ ਘੱਟ ਬੋਲਦਾ ਹੈ, ਉਹ ਅੱਜ ਜ਼ਰੂਰ ਆਵੇਗਾ, ਉਹ ਭੁੱਖ ਨਾਲ ਮਰ ਗਿਆ, ਉਹ ਪਟਿਆਲੇ ਰਹਿੰਦੇ ਹਨ। ਕਰੋ ਬਈ ਆਨਸਰ, ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਹੂੰ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ, ਕੀ ਆਨਸਰ ਬਣੇਗਾ? ਪਰਿਮਾਣਵਾਚਕ ਜਾਂ ਮਾਤਰਾ ਬੋਧਕ ਕਿਰਿਆ ਵਿਸ਼ੇਸ਼ਣ ਕਿਹੜਾ ਗਾ? ਹਾਂ, ਵੈਰੀ ਗੁੱਡ ਬਈ, ਕਰੋ ਆਨਸਰ।
ਹੂੰ ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇਹ, ਉਹ ਬਹੁਤ ਘੱਟ ਬੋਲਦਾ। ਠੀਕ ਹੈ, ਪਰਿਮਾਣਵਾਚਕ ਜਾਂ ਜਿੱਥੇ ਮਾਤਰਾ ਆ ਗਿਆ ਵੀ ਮਾਤਰਾ ਬੋਧ ਕੋਈ ਬਹੁਤ ਘੱਟ ਬੋਲਦਾ ਹਨਾ, ਬਹੁਤ ਘੱਟ ਚੀਜ਼ ਹੈ, ਤਾਂ ਉੱਥੇ ਇਹੀ ਸੈੱਟ ਬੈਠਦਾ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਜਿਸ ਸ਼ਬਦ ਤੋਂ ਕਹਿੰਦੇ ਕਿਰਿਆ ਦੀ ਵਾਰੀ ਜਾਂ ਦੋਹਰੇ ਦਾ ਪਤਾ ਲੱਗੇ, ਵੀ ਕਿਰਿਆ ਦੀ ਵਾਰੀ ਜਾਂ ਦੋਹਰਾ, ਠੀਕ ਹੈ, ਇਹ ਦੋਨੇ ਚੀਜ਼ਾਂ ਇੱਕੋ ਹੋ ਗਿਆ। ਵਾਰੀ ਜਾਂ ਦੋਹਰਾ ਕੀ ਮਤਲਬ ਹੁੰਦਾ ਹੈ? ਵੀ ਕਿਰਿਆ ਭਾਈ ਇੱਕ ਵਾਰੀ ਹੋਈ ਹੈ ਜਾਂ ਦੋ ਵਾਰੀ ਹੋ ਗਈ। ਠੀਕ ਹੈ, ਵੀ ਇੱਕ ਵਾਕ ਦੇ ਵਿੱਚ ਕਿਰਿਆ ਦਾ ਦੁਹਰਾਓ, ਇੱਕ ਵਾਰੀ ਕਿਰਿਆ ਆਈ ਹੈ, ਦੋ ਵਾਰੀ ਆਈ ਹੈ, ਤਿੰਨ ਵਾਰੀ ਹੈ, ਠੀਕ ਹੈ, ਉਹਨੂੰ ਕਿਹੜਾ ਕਿਰਿਆ ਵਿਸ਼ੇਸ਼ਣ ਬੋਲਦੇ ਨੇ? ਸੰਖਿਆਵਾਚਕ, ਨਿਰਣਾਵਾਚਕ, ਨਿਸ਼ਚੈਵਾਚਕ ਜਾਂ ਉਪਰੋਕਤ ਸਾਰੇ। ਚਾਰ ਆਪਸ਼ਨਾਂ ਨੇ ਬਈ, ਚਾਰੇ ਆਪਸ਼ਨਾਂ ਦੇ ਵਿੱਚੋਂ ਆਨਸਰ ਕਰਨ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਕਿਰਿਆ ਦੀ ਵਾਰੀ, ਦੋਹਰਾ ਪਤਾ ਲੱਗੇ, ਉੱਥੇ ਕਿਹੜਾ ਕਿਰਿਆ ਵਿਸ਼ੇਸ਼ਣ ਆਊਗਾ ਵੀ? ਉਹ ਆਊਗਾ ਤੁਹਾਡਾ ਏ, ਸੰਖਿਆਵਾਚਕ। ਠੀਕ ਹੈ, ਸੰਖਿਆਵਾਚਕ ਹੀ ਆਊਗਾ ਵੀ ਸੰਖਿਆ ਦੱਸਣੀ ਆਪਾਂ ਨੇ ਵੀ ਕਿੰਨੇ ਵਾਰੀ ਕਿਰਿਆ ਹੋਊਗੀ। ਉਹ ਹੁੰਦੇ ਨੇ ਨਾ ਕਈ ਵਾਕ, ਮੈਂ ਜਾ ਰਿਹਾ ਸੀ, ਉਹ ਸਕੂਲੋਂ ਆ ਰਿਹਾ ਸੀ। ਠੀਕ ਹੈ, ਠੀਕ ਹੈ ਵੀ ਜਿਵੇਂ ਆਪਾਂ ਇੱਥੇ ਲਿਖ ਦਈਏ ਮਾਤਾ ਜੀ ਰੋਟੀ ਪਕਾ ਰਹੇ ਨੇ ਤੇ ਪਿਤਾ ਜੀ ਰੋਟੀ ਖਾ ਰਹੇ ਨੇ, ਹਨਾ। ਇਹ ਜਿਹੜੇ ਵਾਕ ਨੇ ਇਹਨਾਂ ਦੇ ਵਿੱਚ ਦੋ ਦੋ ਵਾਰ ਕਿਰਿਆ ਆ ਗਈ, ਇਹ ਸੰਖਿਆਵਾਚਕ ਦੇ ਵਿੱਚ ਆਉਣਗੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਹ ਸ਼ਬਦ ਜੋ ਕਿਸੇ ਵਾਕ ਵਿੱਚ ਆਏ ਨਾਮ ਪੜਨਾਮ ਸ਼ਬਦਾਂ ਦੇ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਵਾਕ ਦੇ ਹੋਰ ਸ਼ਬਦਾਂ ਨਾਲ ਜੋੜੇ, ਉਹਨੂੰ ਕੀ ਆਖਦੇ ਹਨ? ਵੀ ਇੱਕ ਤਾਂ ਵਾਕ ਆ ਭਾਈ, ਉਹ ਵਾਕ ਦੇ ਵਿੱਚ ਨਾਮ ਪੜਨਾਮ ਆ ਗਈ, ਉਹਨਾਂ ਦੇ ਸ਼ਬਦ ਪਿੱਛੇ ਲੱਗ ਕੇ ਉਹਨਾਂ ਦਾ ਸੰਬੰਧ ਕਿਸੇ ਹੋਰ ਵਾਕ ਦੇ ਹੋਰ ਸ਼ਬਦਾਂ ਨਾਲ ਜੋੜਨ, ਉਹਨੂੰ ਕੀ ਬੋਲਦੇ ਨੇ? ਯੋਜਕ, ਸੰਬੰਧਕ, ਦੁੱਤ ਅੱਖਰ ਜਾਂ ਉਪਰੋਕਤ ਸਾਰੇ। ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਕੀ ਆਨਸਰ ਬਣੇਗਾ। ਸੋ ਉਹਦਾ ਰਾਈਟ ਆਨਸਰ ਹੋਊਗਾ ਤੁਹਾਡਾ ਬੀ, ਸੰਬੰਧਕ। ਠੀਕ ਹੈ, ਸੰਬੰਧ ਦੱਸਣਾ ਇੱਥੇ। ਉਹ ਕਾਰ ਵਿੱਚ ਬੈਠੇ ਹਨ, ਵਾਕ ਵਿੱਚ ਸੰਬੰਧਕ ਕਿਹੜਾ ਹੈ? ਕਾਰ ਦੇ ਵਿੱਚ ਬੈਠੇ ਨੇ, ਇਹ ਵਾਕ ਦੇ ਵਿੱਚ ਜਿਹੜਾ ਸੰਬੰਧਕ ਆ ਉਹ ਕਿਹੜਾ ਬਣਦਾ? ਕਰੋ ਬਈ ਆਨਸਰ। ਕਹਿੰਦੇ ਉਹ ਕਾਰ ਵਿੱਚ ਬੈਠੇ ਨੇ, ਇਹਦੇ ਵਿੱਚ ਸੰਬੰਧਕ ਕਿਹੜਾ ਬਣੇਗਾ? ਰਾਈਟ ਆਨਸਰ ਹੋਊਗਾ ਤੁਹਾਡਾ ਸੀ, ਵਿੱਚ। ਠੀਕ ਹੈ, ਵੀ ਕਾਰ ਦੇ ਵਿੱਚ ਬੈਠੇ ਨੇ। ਹੇਠ ਲਿਖਿਆਂ ਦੇ ਵਿੱਚ ਕਿਹੜੇ ਕਿਹੜੇ ਸ਼ਬਦ ਸੰਬੰਧਕ ਨੇ? ਸੰਬੰਧਕ ਦੱਸਣੇ ਨੇ ਇੱਥੇ ਆਪਾਂ ਨੇ। ਚਾਰ ਆਪਸ਼ਨਾਂ ਨੇ ਵੀ, ਚਾਰੇ ਆਪਸ਼ਨਾਂ ਦੇ ਵਿੱਚੋਂ ਸੰਬੰਧਕ ਕੱਢਣ ਦੀ ਕੋਸ਼ਿਸ਼ ਕਰੋ ਬਈ ਕੀ ਆਨਸਰ ਬਣੇਗਾ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਉਪਰੋਕਤ ਸਾਰੇ। ਠੀਕ ਹੈ, ਕੇਵਲ ਕਹਿੰਦੇ ਯੋਜਕ ਕੇਵਲ ਉਪਵਾਕਾਂ ਦੇ ਪੱਧਰ ਉੱਤੇ ਹੀ ਵਿਚਰਦੇ ਹਨ ਜਾਂ ਸਿਰਫ ਮਿਸ਼ਰਤ ਵਾਕਾਂ ਦੀ ਸਿਰਜਣਾ ਕਰਦੇ ਹਨ, ਉਹ ਯੋਜਕ ਕਿਹੜੇ ਹੁੰਦੇ ਹਨ? ਸਮਾਨ ਯੋਜਕ, ਅਧੀਨ ਯੋਜਕ, ਇਕਹਿਰੇ ਯੋਜਕ ਜਾਂ ਸੰਯੁਕਤ ਯੋਜਕ। ਕਹਿੰਦੇ ਯੋਜਕ ਕੇਵਲ ਉਪਵਾਕਾਂ ਦੇ ਪੱਧਰ ਉੱਤੇ ਹੀ ਵਿਚਰਦੇ ਹਨ ਜਾਂ ਕਹਿੰਦੇ ਸਿਰਫ ਮਿਸ਼ਰਿਤ ਵਾਕਾਂ ਦੀ ਸਿਰਜਣਾ ਕਰਦੇ ਨੇ, ਉਹ ਕਿਹੜੇ ਨੇਗੇ?
ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਅਧੀਨ ਯੋਜਕ, ਠੀਕ ਹੈ। ਸਕੂਲ ਦੀ ਪ੍ਰਬੰਧਕ ਕਮੇਟੀ ਬਹੁਤ ਖੁਸ਼ ਸੀ, ਕਹਿੰਦੇ ਕਿਉਂਕਿ ਸਾਰੇ ਵਿਦਿਆਰਥੀ ਬਹੁਪੱਖੀ ਸਿੱਖਿਆ ਪ੍ਰਾਪਤ ਕਰ ਰਹੇ ਹਨ। ਵਾਕ ਦੇ ਵਿੱਚ ਕਿਹੜਾ ਯੋਜਕ ਹੈ? ਇੱਕ ਵਾਕ ਦਿੱਤਾ ਹੋਇਆ ਆਪਾਂ ਨੂੰ ਵੀ ਜਿਹੜੇ ਸਕੂਲ ਦੀ ਪ੍ਰਬੰਧਕ ਕਮੇਟੀ ਹੈ ਭਾਈ, ਉਹ ਬਹੁਤ ਜ਼ਿਆਦਾ ਖੁਸ਼ ਹੈ। ਕਿਉਂ ਖੁਸ਼ ਹੈ? ਕਿਉਂਕਿ ਜਿਹੜੇ ਸਾਰੇ ਵਿਦਿਆਰਥੀ ਨੇ ਉਹ ਬਹੁਪੱਖੀ ਸਿੱਖਿਆ ਪ੍ਰਾਪਤ ਕਰ ਰਹੇ ਨੇ। ਇਹਦੇ ਵਿੱਚ ਆਪਾਂ ਨੇ ਯੋਜਕ ਦੀ ਕਿਸਮ ਲੱਭਣੀ ਹੈ। ਅਧੀਨ ਯੋਜਕ ਹੈ, ਸਮਾਨ ਹੈ, ਇਕਹਿਰਾ ਹੈ, ਉਪਰੋਕਤ ਸਾਰੇ ਨੇ। ਹਾਂ, ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, ਅਧੀਨ ਯੋਜਕ, ਠੀਕ ਹੈ। ਠੀਕ ਹੈ ਬਈ, ਅਧੀਨ ਯੋਜਕ। ਸੋ ਇਹ ਸੀ ਬਈ ਤੁਹਾਡੀ ਅੱਜ ਦੀ ਕਲਾਸ। ਉਸ ਤੋਂ ਪਹਿਲਾਂ ਜਿਹੜੀ ਆਪਣੀ ਕਲਾਸ ਸੀਗੀ, ਨੈਟ ਕਰਕੇ ਨਹੀਂ ਚੱਲੀ, ਤਾਂ ਕਰਕੇ ਥੋੜੀ ਕਾਹਲੀ ਨਾਲ ਲਾਉਣੀ ਪੈਂਦੀ ਹੈ, ਠੀਕ ਹੈ। ਸੋ ਜਿਨ੍ਹਾਂ ਨੂੰ ਕਲਾਸ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰਨਾ। ਜਿਹੜੇ ਬੱਚੇ ਲੇਟ ਆਏ ਨੇ ਉਹਨਾਂ ਗਰੁੱਪਾਂ ਦੇ ਵਿੱਚ ਜੇਕਰ ਤੁਸੀਂ ਜੁਆਇਨ ਹੋਣਾ ਚਾਹੁੰਦੇ ਹੋ, ਸਕਦੇ ਹੋ। ਸੋ ਇਹ ਆਪਣੇ ਕੋਰਸ ਨੇ। ਸੋ ਜਿਹੜੇ ਬੱਚੇ ਕੋਰਸ ਪਰਚੇਜ਼ ਕਰਨਾ ਚਾਹੁੰਦੇ ਨੇ, ਉਹ ਕਰ ਸਕਦੇ ਨੇ ਬਈ। ਹਾਂ, ਬਹੁਤ ਵਧੀਆ ਆਫਰ ਹੈ ਤੁਹਾਡੇ ਵਾਸਤੇ। ਬਹੁਤ ਘੱਟ ਫੀਸਾਂ ਦੇ ਉੱਪਰ ਜਿਹੜੇ ਤੁਸੀਂ ਕੋਰਸ ਪਰਚੇਜ਼ ਕਰ ਸਕਦੇ ਹੋ ਤੇ ਆਪਣੀ ਸਟੱਡੀ ਨੂੰ ਅੱਗੇ ਜੁਆਇਨ ਕਰ ਸਕਦੇ ਹੋ, ਠੀਕ ਹੈ ਬਈ, ਅੱਗੇ ਵਧਾ ਸਕਦੇ ਹੋ। ਕਹਿਣ ਦਾ ਮਤਲਬ ਕੀ ਹੈ, ਉਹਨਾਂ ਸਾਰਿਆਂ ਨੂੰ ਸਾਰਾ ਕੁਝ ਹੁੰਦਾ ਨਾ, ਬਸ ਇੱਕ ਐਂ ਹੁੰਦਾ ਜਿਹੜੇ ਕੋਰਸ ਹੁੰਦੇ ਨੇ ਨਾ, ਕੋਰਸਾਂ ਦੇ ਨਾਲ ਆਪਾਂ ਨੂੰ ਪੜ੍ਹਨ ਦਾ ਪਤਾ ਲੱਗ ਜਾਂਦਾ, ਠੀਕ ਹੈ। ਤੁਹਾਨੂੰ ਫੁੱਲ ਪ੍ਰੋਪਰ ਕੋ ਜਿਹੜੇ ਆਪਾਂ ਕਹਿ ਸਕਦੇ ਹਾਂ ਸਿਲੇਬਸ ਸਿਲੇਬਸ ਜਿਹੜਾ ਤੁਹਾਨੂੰ ਪ੍ਰੋਪਰ ਤਿਆਰ ਮਿਲਦਾ ਉਹਦੇ ਵਿੱਚ, ਠੀਕ ਹੈ। ਕੋਈ ਇਹੋ ਜਿਹੀ ਚੀਜ਼ ਦੀ ਕਮੀ ਨਹੀਂ ਹੁੰਦੀ ਜਿਹੜੀ ਤੁਹਾਨੂੰ ਲੱਭਣੀ ਪਵੇ, ਠੀਕ ਹੈ ਬਈ। ਹਰ ਇੱਕ ਚੀਜ਼ ਤੁਹਾਨੂੰ ਕੋਰਸ ਦੇ ਵਿੱਚ ਪ੍ਰੋਪਰ ਤਿਆਰ ਮਿਲੂਗੀ। ਸੋ ਜਿਹੜੇ ਬੱਚੇ ਲੈਣਾ ਚਾਹੁੰਦੇ ਨੇ ਵੀ ਕੋਰਸ, ਉਹ ਲੈ ਸਕਦੇ। ਸੋ ਧੰਨਵਾਦ ਬਈ। ਸੋ ਅੱਜ ਦੀ ਇੰਨੀ ਕੁ ਕਲਾਸ ਸੀ ਆਪਣੀ। ਸੋ ਦੇਖਦੇ ਜੇਕਰ ਕੱਲ ਨੂੰ ਢਾਈ ਵਜੇ ਆਪਣੀ ਕਲਾਸ ਲੱਗੀ ਲੱਗੀ, ਫਿਰ ਨਹੀਂ ਬਈ ਇਹਦਾ ਟਾਈਮ ਚੇਂਜ ਕਰਨਾ ਪਊਗਾ, ਠੀਕ ਹੈ, ਕਿਉਂਕਿ ਦੋ ਦਿਨਾਂ ਤੋਂ ਇਸੇ ਢਾਈ ਵਜੇ ਆਪਣੀ ਜਿਹੜੀ ਕਲਾਸ ਦੀ ਥੋੜੀ ਦਿੱਕਤ ਆ ਰਹੀ ਹੈ, ਹਨਾ ਵੀ। ਸੋ ਚਲੋ ਦੇਖਦੇ ਹਾਂ, ਜੇਕਰ ਕੋਈ ਆਪਾਂ ਨਵਾਂ ਟਾਈਮ ਪਾਵਾਂਗੇ ਤਾਂ ਤੁਹਾਨੂੰ ਪਹਿਲਾਂ ਅਪਡੇਟ ਕਰ ਦਿੱਤਾ ਜਾਊਗਾ, ਠੀਕ ਹੈ ਵੀ। ਸੋ ਧੰਨਵਾਦ ਬਈ, ਟੇਕ ਕੇਅਰ, ਜੁੜੇ ਰਹੋ ਆਪਦੀ ਸਟੱਡੀ ਨਾਲ। ਉਹਨਾਂ ਪਰਾਂ ਦੀ ਗੱਲਾਂ ਛੱਡੋ ਤੇ ਆਪਦੀ ਪੜ੍ਹਾਈ ਤੱਕ ਧਿਆਨ ਦਿਓ, ਠੀਕ ਹੈ। ਹੁਣ ਛੱਡ ਦਿਓ ਉਹਨਾਂ ਪਰਾਂ ਵਾਲੀ ਗੱਲਾਂ, ਠੀਕ ਹੈ ਵੀ। ਸੋ ਧੰਨਵਾਦ।